ਚਰਨਾਂ 'ਚ ਇਉਂ ਬਣੇ ਕਰਦੇ।
ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖਾ ਸਿੰਘੋ ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਗਾ ਫੇਰਦੇ ਸਦਾ ਹੀ ਯਾਦ ਰੱਖਣਾ, ਕਦੇ ਸਿਰਾਂ ਤੇ ਫਿਰਨੀਆਂ ਯਾਰੀਆਂ ਨੇ। ਕੱਛ ਕੀ ਏ ਜੱਤ ਤੇ ਸੱਤ ਦੀਆਂ, ਦੇ ਦਿੱਤੀਆਂ ਬਰਕਤਾਂ ਭਾਰੀਆਂ ਨੇ। ਉੱਠੇ ਹੱਥ ਨਾ ਕਿਸੇ ਮਜ਼ਲੂਮ ਉੱਤੇ, ਕੜਾ ਨਹੀਂ ਕੜੀਆਂ ਗਈਆਂ ਮਾਰੀਆਂ ਨੇ। ਰਹਿਣਾ ਸਦਾ ਮਜ਼ਲੂਮਾਂ ਦੀ ਢਾਲ ਬਣ ਕੇ ਹੋ, ਇਸੇ ਲਈ ਕਿਰਪਾਨ ਦਾ ਦਾਨ ਕੀਤਾ। ਡਰਦਾ ਕਾਲ ਵੀ ਰਹੇਗਾ ਤੁਸਾਂ ਕੋਲੋਂ, ਖੰਡੇ ਧਾਰ ਅੰਮ੍ਰਿਤ ਜਿੰਨਾ ਪਾਣ ਕੀਤਾ, ਖੰਡੇ ਧਾਰ ਅੰਮ੍ਰਿਤ ਜਿੰਨਾ ਪਾਣ ਕੀਤਾ। ਸਿਰ ਸੋਹਣੇ ਦੇ ਸਿਤਾਰੇ ਖੜੇ ਸੱਜਦੇ ਪਿਆਰੇ,
ਸੋਹਣੇ ਦੇ ਸਿਤਾਰੇ ਖੜੇ ਸੱਜਦੇ ਪਿਆਰੇ,
ਸਾਰੇ ਜੱਗ ਤੋਂ ਨਿਆਰੇ ਚੋਜਨੇ ਦੀਦਾਰ ਦੇ ਨੇ ਦੀਦਾਰ ਦੇ।
ਗੁਰਾਂ ਸਾਜ ਤੇ ਪਿਆਰੇ ਨਾਲ
ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ।
ਜਿਵੇਂ ਪੱਤ ਝੜ ਵਿੱਚ ਹੈ ਬਸੰਤ ਆਮਦੀ, ਹਾਂ ਬਸੰਤ ਆਮਦੀ।
ਕੋਇਲ ਬਾਗਾਂ ਵਿੱਚ ਗੀਤ ਖੁਸ਼ੀਆਂ ਦੇ ਗਾਵੰਦੀ, ਖੁਸ਼ੀਆਂ ਦੇ ਗਾਵੰਦੀ।
ਜਿਵੇਂ ਪੱਤ ਝੜ ਵਿੱਚ ਹੈ ਬਸੰਤ ਆਮਦੀ, ਹਾਂ ਬਸੰਤ ਆਮਦੀ।
ਕੋਇਲ ਬਾਗਾਂ ਵਿੱਚ ਗੀਤ ਖੁਸ਼ੀਆਂ ਦੇ ਗਾਵੰਦੀ, ਖੁਸ਼ੀਆਂ ਦੇ ਗਾਵੰਦੀ।
ਝੂਮ ਉੱਠੀ ਡਾਲੀ ਡਾਲੀ ਹਰ ਥਾਵੇਂ ਹਰਿਆਲੀ।
ਉੱਠੀ ਡਾਲੀ ਡਾਲੀ ਹਰ ਥਾਵੇਂ ਹਰਿਆਲੀ।
ਛਾਈ ਘਟਾ ਜਿਵੇਂ ਕਾਲੀ ਵਿੱਚ ਮੰਝ ਧਾਰ ਦੇ, ਮੰਝ ਧਾਰ ਦੇ।
ਗੁਰਾਂ ਸਾਜ ਤੇ ਪਿਆਰੇ ਨਾਲ
ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ। ਤੱਕ ਸੰਗਤਾਂ ਦੇ ਚਿਹਰਿਆਂ ਤੇ ਨੂਰ ਆ ਗਏ,
ਲੈ ਕੇ ਪੰਜਾਂ ਨੂੰ ਦਰਬਾਰ ਸੀ ਹਜ਼ੂਰ ਆ ਗਏ।
ਤੱਕ ਸੰਗਤਾਂ ਦੇ ਚਿਹਰਿਆਂ ਤੇ ਨੂਰ ਆ ਗਏ।
ਲੈ ਕੇ ਪੰਜਾਂ ਨੂੰ ਦਰਬਾਰ ਸੀ ਹਜ਼ੂਰ ਆ ਗਏ।
ਮੱਥੇ ਜੋਤ ਹੈ ਨੂਰਾਨੀ ਜਿਵੇਂ ਚੰਦ ਅਸਮਾਨੀ।
ਜੋਤ ਹੈ ਨੂਰਾਨੀ ਜਿਵੇਂ ਚੰਦ ਅਸਮਾਨੀ।
ਹੈ ਮਿਆਨ ਚ ਭਵਾਨੀ ਰੂਪ ਨਿਰੰਕਾਰ ਦੇ, ਨਿਰੰਕਾਰ ਦੇ।
ਗੁਰਾਂ ਸਾਜ ਤੇ ਪਿਆਰੇ ਨਾਲ
ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ। ਫੇਰ ਹੱਸ ਕੇ ਦਤਾਰ ਬੁੱਲੀਆਂ ਨੇ ਖੋਲ ਦੇ,
ਹੋ ਹੋ ਹੋ।
ਫੇਰ ਹੱਸ ਕੇ ਦਤਾਰ ਬੁੱਲੀਆਂ ਨੇ ਖੋਲ ਦੇ, ਬੁੱਲੀਆਂ ਨੇ ਖੋਲ ਦੇ।
ਅਤੇ ਸੱਚ ਦੇ ਸੁਖਨ ਨੇ ਜ਼ਬਾਨੋਂ ਬੋਲਦੇ, ਹਾਂ ਜ਼ਬਾਨੋਂ ਬੋਲਦੇ।
ਇਹਨੇ ਪੰਜੇ ਮੇਰੀ ਜਾਨ ਅਤੇ ਪੰਥ ਦੀ ਨਿਸ਼ਾਨ,
ਪੰਜੇ ਮੇਰੀ ਜਾਨ ਅਤੇ ਪੰਥ ਦੀ ਨਿਸ਼ਾਨ।
ਜਿਹੜੇ ਹੋਏ ਕੁਰਬਾਨ ਮਮਤਾ ਵਿਸਾਰ ਕੇ।
ਗੁਰਾਂ ਸਾਜ ਤੇ ਪਿਆਰੇ ਨਾਲ
ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ।
ਲੱਗ ਖੂਨ ਵਾਲੀ ਗੁੜਤੀ ਜਵਾਨ ਹੋ ਗਏ,
ਸ਼ਮਾ ਮੱਚਦੀ ਤੋਂ ਜਿਹੜੇ ਕੁਰਬਾਨ ਹੋ ਗਏ।
ਲੱਗ ਖੂਨ ਵਾਲੀ ਗੁੜਤੀ ਜਵਾਨ ਹੋ ਗਏ।
ਸ਼ਮਾ ਮੱਚਦੀ ਤੋਂ ਜਿਹੜੇ ਕੁਰਬਾਨ ਹੋ ਗਏ।
ਸਿੱਖੀ ਮਹਿਲ ਦੇ ਮਨਾਰੇ ਮੇਰੀ ਅੱਖੀਆਂ ਦੇ ਤਾਰੇ,
ਮਹਿਲ ਦੇ ਮੁਨਾਰੇ ਮੇਰੀ ਅੱਖੀਆਂ ਦੇ ਤਾਰੇ।
ਦਿਨ ਆਉਣਗੇ ਦੁਬਾਰੇ ਕੋਮਲਾ ਬਹਾਰ ਦੇ।
ਗੁਰਾਂ ਸਾਜ ਤੇ ਪਿਆਰੇ ਨਾਲ ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ, ਸਾਜ ਤੇ ਪਿਆਰੇ ਨਾਲ ਤਲਵਾਰ ਦੇ।
ਤਲਵਾਰ ਦੇ ਸਾਜ ਤੇ ਪਿਆਰੇ ਨਾਲ ਤਲਵਾਰ, ਗੁਰਾਂ ਸਾਜ ਤੇ ਪਿਆਰੇ ਨਾਲ ਤਲਵਾਰ ਦੇ। ਹੋ ਹੋ।